ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਬਲੀ ਕੰਧਾਰੀ ਦੇ ਟੋਪ ਤੇ। ਉੱਥੋਂ ਪਹਿਲਾਂ ਛੋਟੀ ਛੋਟੀਆਂ ਇੱਕ ਦੁਕਾਨਾਂ ਬਣੀਆਂ। ਜਾਣ ਤੋਂ ਪਹਿਲਾਂ ਇੱਧਰ ਹੋ ਜਾ। ਆਹ ਦੇਖੋ ਉਚਾਈ ਕਿੰਨੀ ਹੈ। ਇੱਧਰ ਹੋ ਕੇ ਚੱਲ। ਦੇਖੋ, ਜਮਾ ਟੋਪ ਤੇ ਪਹੁੰਚ ਗਏ।
ਵਾਹ ਵੀ ਵਾਹ ਭੈਣ ਜੀ, ਬਹੁਤ ਵਧੀਆ, ਬਹੁਤ। ਵਾਹ ਜੀ ਵਾਹ।
ਨਾਲ ਬਲੌਗ ਵਾਲੇ ਵੀ ਆਪਣੇ ਪੂਰੀ ਕੈਚ ਕਰ ਰਹੇ ਆ ਸਾਰੀ ਕਵਰਿੰਗ।
ਜੀ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਸਾਢੇ ਪੰਜ ਸੌ ਸਾਲ ਪਹਿਲਾਂ ਬਲੀ ਕੰਧਾਰੀ ਨੇ ਤਪੱਸਿਆ ਕੀਤੀ ਸੀ ਤੇ ਗੁਰੂ ਨਾਨਕ ਦੇਵ ਜੀ ਦੇ ਕਹਿਣ ਉੱਤੇ ਭਾਈ ਮਰਦਾਨਾ ਜੀ ਇੱਥੇ ਆਏ ਸੀ। ਇਹ ਉਹ ਜਗ੍ਹਾ ਦੇਖੋ, ਇੱਥੋਂ ਜਗ੍ਹਾ ਤੁਹਾਨੂੰ ਦਿਖਾਣੇ ਅੰਦਰ ਜਾ ਕੇ। ਸ਼ੂਜ਼ ਤਾਂ ਇਹ ਉਹ ਜਗ੍ਹਾ ਹੈ ਪਾਕਿਸਤਾਨ ਦੇ ਹਸਨ ਅਬਦਾਲ ਤੇ ਪਹਾੜੀਆਂ ਤੇ ਬਲੀ ਕੰਧਾਰੀ ਦੀ ਜਗ੍ਹਾ, ਜਿੱਥੇ ਬਲੀ ਕੰਧਾਰੀ ਨੇ ਤਪੱਸਿਆ ਕੀਤੀ ਸੀ ਤੇ ਬਾਬਾ ਗੁਰੂ ਨਾਨਕ ਜੀ ਦੇ ਕਹਿਣ ਤੇ ਮਰਦਾਨਾ ਇੱਥੇ ਪਾਣੀ ਲੈਣ ਆਇਆ ਸੀ ਤੇ ਉਸ ਨੂੰ ਬਲੀ ਕੰਧਾਰੀ ਨੇ ਵਾਪਸ ਭੇਜਤਾ ਸੀ। ਪਰ ਸੰਗਤ ਜੀ, ਅੱਜ ਇੱਥੇ ਤੁਹਾਨੂੰ ਦਿਖਾਣੇ ਆ ਕਿ ਉਸ ਮਜ਼ਾਰ ਤੇ ਮੱਥਾ ਟੇਕ ਰਿਹਾ। ਸਿੱਖ ਸੰਗਤ ਬੈਠੀ ਇੱਥੇ। ਇਹ ਬਲੀ ਕੰਧਾਰੀ ਦੀ ਕਬਰ ਹੈ, ਜਿਸ ਬਲੀ ਕੰਧਾਰੀ ਨੂੰ ਥੋੜਾ ਜਿਹਾ ਮਾਣ ਹੋ ਗਿਆ ਸੀ ਆਪਣੀ ਤਪੱਸਿਆ ਕਰਨ ਦਾ ਕਿ ਲਾਓ ਤੁਹਾਡਾ ਕਿਹੜਾ ਬਾਬਾ ਆਪ ਪਾਣੀ ਕਿਉਂ ਨਹੀਂ ਕੱਢ ਸਕਦਾ। ਜੀ ਆ ਕਬਰ ਤੇ ਆ ਪਿਆ ਹੈਗਾ ਨਮਕ ਹੈ ਸ਼ਾਇਦ, ਪਰ ਇਹ ਲੋਕ ਇਹਨੂੰ ਕਿੰਨੇ ਭਰ ਕੇ ਖਾ ਰਹੇ, ਮੈਨੂੰ ਪਤਾ ਨਹੀਂ ਇਸ ਦਾ ਕੀ ਆ, ਕੀ ਰੀਜਨ ਹੈ, ਕਿਉਂ ਖਾ ਰਹੇ ਆ। ਇਹ ਤਾਂ ਧੰਨ ਗੁਰੂ ਨਾਨਕ ਜੀ ਜਾਣਦੇ ਜੇ ਕੀ ਸਾਖੀ ਹੈ, ਪਤਾ ਨਹੀਂ ਜੀ। ਇਹ ਪਤਾ ਨਹੀਂ ਜੀ ਕੀ ਹੈਗਾ ਤੇ ਪਰ ਇੱਥੇ ਕਿਸੇ ਨੂੰ ਪੁੱਛਾਂਗੇ ਕੀ ਹੈ, ਇਸ ਨੂੰ ਨਾਲ ਜ਼ਰੂਰ ਲੈ ਜਾਂਦੇ ਆ ਕਿਉਂਕਿ ਲੋਕ ਇਹਨਾਂ ਨੂੰ ਮੂੰਹ 'ਚ ਪਾ ਰਹੇ ਆ, ਮੈਨੂੰ ਪਤਾ ਨਹੀਂ। ਪਰ ਇਹ ਕਿਸੇ ਨੂੰ ਪੁੱਛਾਂਗੇ ਵੀ ਇਹ ਕੀ ਚੀਜ਼ ਹੈ, ਵੀ ਕੀ ਚੀਜ਼ ਹੈਗੀ ਇੱਥੇ, ਕਿਉਂ ਰੱਖਿਆ ਗਿਆ। ਸੰਗਤ ਜੀ, ਬਾਹਰ ਸੰਗਤ ਵੀ ਬਹੁਤ ਬੈਠੀ ਹੈ।
ਇੱਕ ਪਾਕਿਸਤਾਨੀ ਭਾਈਜਾਨ ਮਿਲੇ ਨੇ, ਉਹਨਾਂ ਨੂੰ ਪੁੱਛਦੇ ਆ ਵੀ ਇੱਥੇ ਜਿਹੜਾ ਨਮਕ ਰੱਖਿਆ ਉਹ ਕਿਉਂ ਰੱਖਿਆ ਤੇ ਕਿਉਂ ਖਾਂਦੇ ਆ। ਆਹ ਦੇਖੋ, ਅਸੀਂ ਹੈਗੇ ਜਮਾਂ ਬਲੀ ਕੰਧਾਰੀ ਦੇ ਉੱਤੇ ਤੇ ਆਹ ਥੱਲਾ ਥੱਲੇ ਜਿਹੜਾ ਵਿਊ ਹੈਗਾ ਨੀਚੇ ਦਾ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ, ਕੋਈ ਕੋਈ ਓਡਾ ਨੀਰ, ਕੋਈ ਸੁਪੇਰ, ਕੋਈ ਕੁਛ, ਕੋਈ ਕੁਛ।
ਹੈ ਤੇ ਇਹ ਜਸ਼ਨ ਦੇਖ ਰਿਹਾ।
ਨਹੀਂ, ਇੱਕ ਚੀਜ਼ ਹੋਰ ਹੈ, ਮੈਂ ਲੰਘੇ ਨਾ
ਇਹਨੂੰ ਟੱਚ ਨਾ ਕਰੀ। ਤਾਰਾਂ ਕਰੰਟ।
ਇੱਧਰ ਆ ਗਏ ਨਾ, ਆ ਜ਼ਮੀਨ ਵੀ ਉਹੀ ਆ, ਖੇਤੀਬਾੜੀ ਜੋ ਉਸੇ ਤਰ੍ਹਾਂ ਹੀ ਆ। ਅੱਛਾ, ਆਓ ਉਜਾੜ ਆ ਫਿਰਦਾ ਨਾ ਹੈ ਕੋਈ ਤਾਂ ਹਾਂ ਤੇ ਲਕੀਰ ਕੋਈ ਵੀ ਉਧਰ ਲੰਘੇਗਾ, ਇੱਧਰ ਲੰਘੇਗਾ, ਇੱਧਰ ਲੰਘੇਗਾ ਹੈ। ਇਹ ਤਾਂ ਸਾਡੀਆਂ ਜਿਹੜੀਆਂ ਸੀ ਥੋੜੀਆਂ ਜਿਹੀਆਂ ਬਣੀਆਂ ਹੋਈਆਂ ਨੇ ਤੇ ਪਰ ਬਾਕੀ ਸਾਰਾ ਕੁਝ ਇੱਕੋ ਹੀ ਸੇਮ।
ਉਹ ਇਹ ਤੇ ਅੰਗਰੇਜ਼ ਵੰਡ ਗਏ।
ਭਾਈਜਾਨ, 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 ਉਹ ਦੱਸੋਗੇ ਥੋੜਾ ਨਮਕ ਉੱਥੇ ਕਿਉਂ ਰੱਖਿਆ ਹੈਗਾ? ਉਹ ਜਿਹੜਾ ਉੱਥੇ ਨਮਕ ਪਿਆ ਉਹ ਅੱਛਾ, ਪ੍ਰਸ਼ਾਦ ਹੈ, ਠੀਕ ਹੈ ਜੀ,
ਨਮਕ ਸਰਕਾਰ ਦੀ ਪ੍ਰਸਾਦ ਹੈ ਨਾ, ਬਸ ਦੁਆ ਹੁੰਦੀ ਹੈ।
ਅੱਛਾ, ਬਸ ਠੀਕ ਹੈ, ਠੀਕ ਹੈ। ਪ੍ਰਸਾ- ਪ੍ਰਸਾਦ ਵਰਤਾਉਂਦੇ ਤੁਸੀਂ ਨਮਕ ਠੀਕ ਹੈ।
ਠੀਕ ਹੈ ਜੀ। ਉਹ ਸੰਗਤ ਜੀ, ਜਿਹੜਾ ਉਹ ਨਮਕ ਤੁਹਾਨੂੰ ਦੱਸਿਆ, ਉਹ ਪ੍ਰਸ਼ਾਦ ਹੈਗਾ ਜਿਹੜਾ ਵਰਤਾਉਂਦੇ ਆ। ਨਮਕ ਦਾ ਪ੍ਰਸ਼ਾਦ ਹੈ ਜਿਹੜਾ ਇੱਥੋਂ ਬਲੀ ਕੰਧਾਰੀ ਤੋਂ ਮਿਲਦਾ।